ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਾਲੀ ਗਉੜਾ ਮਹੱਲਾ ਪੰਜਵਾ। ਪ੍ਰਭ ਸਮਰੱਥ ਦੇਵ ਅਪਾਰ। ਹੇ ਸਮਰੱਥ ਸਰਬ ਸ਼ਕਤੀਵਾਨ ਪ੍ਰਭੂ ਪਿਆਰੇ ਪਰਮੇਸ਼ਰ ਜੀ, ਤੂੰ ਦੇਵ ਪ੍ਰਕਾਸ਼ ਰਾਜਾ ਰੂਪ ਅਤੇ ਅਪਾਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ। ਕੌਣ ਜਾਣੈ ਚਲਤ ਤੇਰੇ ਕਿਛ ਅੰਤ ਨਾਹੀ ਪਾਰ ਰਹਾਉ। ਹੇ ਪਰਮੇਸ਼ਰ, ਤੇਰੇ ਚਲਤ ਕੌਤਕ ਕੌਣ ਜਾਣ ਸਕਦਾ ਹੈ? ਇਸ ਲਈ ਲੋਕ ਪਰਲੋਕ ਕਰਕੇ ਤੇਰੇ ਆਰ ਪਾਰ ਦਾ, ਤੇਰੇ ਗੁਣਾਂ ਦਾ ਆਰ ਪਾਰ ਕਰਕੇ ਕੁਝ ਵੀ ਅੰਤ ਅਖੀਰ ਨਹੀਂ ਪਾਇਆ ਜਾ ਸਕਦਾ। ਰਹਾਉ। ਇਕ ਖਿਨੈ ਥਾਪ ਉਥਾਪਦਾ, ਘੜ ਭੰਨ ਕਰਨੈ ਹਾਰ। ਹੇ ਪਰਮੇਸ਼ਰ, ਤੂੰ ਇੱਕ ਖਿਨੈ ਛਿਨ ਦੇ ਵਿੱਚ ਹੀ ਥਾਪ ਪੈਦਾ ਕੀਤੀ ਹੋਈ ਸ੍ਰਿਸ਼ਟੀ ਨੂੰ ਉਥਾਪਦਾ ਕਹੀਏ ਪੁੱਟ ਨਾਸ਼ ਕਰ ਦਿੰਦਾ ਹੈ ਅਤੇ ਦੁਬਾਰਾ ਸਾਰੀ ਸ੍ਰਿਸ਼ਟੀ ਨੂੰ ਘੜ ਕੇ ਫਿਰ ਉਸ ਨੂੰ ਭੰਨਣ ਨਾਸ਼ ਕਰਨ ਵਾਲਾ ਹੈ। ਵ ਸ੍ਰਿਸ਼ਟੀ ਨੂੰ ਘੜ ਕੇ ਫਿਰ ਭੰਨਣ ਨਾਸ਼ ਕਰਨ ਵਾਲਾ ਹੈ ਅਤੇ ਭੰਨੀ ਹੋਈ ਸ੍ਰਿਸ਼ਟੀ ਨੂੰ ਫਿਰ ਪੈਦਾ ਕਰਨੇਹਾਰ ਕਰਨ ਵਾਲਾ ਹੈ। ਜੇਤ ਕੀਨ ਉਪਾਰਜਨਾ ਪ੍ਰਭ ਦਾਨ ਦੇ ਦਾਤਾਰ। ਜਿਤਨੀ ਸ੍ਰਿਸ਼ਟੀ ਉਤਪੰਨ ਕੀਤੀ ਹੋਈ ਹੈ, ਹੇ ਦਾਤਾਰ, ਦਾਤਾਂ ਦੇਣ ਵਾਲੇ ਪ੍ਰਭੂ ਪਰਮੇਸ਼ਰ, ਤੂੰ ਸਾਰੀ ਸ੍ਰਿਸ਼ਟੀ ਨੂੰ ਰੋਜੀ ਪਾਲਣਾ ਆਦਿ ਦਾ ਦਾਨ ਦਿੰਦਾ ਹੈ। ਹਰ ਸਰਨ ਆਇਓ ਦਾਸ ਤੇਰਾ ਪ੍ਰਭ ਊਚ ਅਗਮ ਮੁਰਾਰ। ਹੇ ਸਭ ਤੋਂ ਉੱਚੇ ਅਗਮ ਮਨ ਦੀ ਅਗੰਮਤਾ ਤੋਂ ਰਹਿਤ ਮੁਰਾਰ ਮੁਰ ਆਦਿ ਦੈਂਤਾਂ ਦੇ ਨਾਸ਼ ਕਰਨ ਵਾਲੇ ਸਮਰੱਥ ਪਰਮੇਸ਼ਰ, ਮੈਂ ਤੇਰਾ ਦਾਸ ਸੇਵਕ ਤੇਰੀ ਸਰਨ ਓਟ ਵਿੱਚ ਆਇਆ ਹਾਂ। ਕੱਢ ਲੇਹ ਭੌਜਲ ਬਿਖਮ ਤੇ ਜਨ ਨਾਨਕ ਸਦ ਬਲਹਾਰ। ਹੇ ਪਰਮੇਸ਼ਰ, ਮੈਨੂੰ ਦਾਸ ਨੂੰ ਕਠਨ ਭੌਜਲ ਸੰਸਾਰ ਸਮੁੰਦਰ ਤੋਂ ਕੱਢ ਲੈਣਾ ਕਰ। ਜੰਮਣ ਮਰਨ ਰੂਪੀ ਭੈਦਾਇਕ ਪਾਣੀ ਨਾਲ ਭਰੇ ਹੋਏ ਸੰਸਾਰ ਸਮੁੰਦਰ ਤੋਂ ਕੱਢ ਲੈਣਾ ਕਰੋ। ਭਾਵ ਜੋ ਵਿਸ਼ੇ ਰੂਪੀ ਜਲ, ਕਾਮ ਕ੍ਰੋਧ ਰੂਪੀ ਮਗਰਮੱਛ, ਪੰਜਾਂ ਕੋਸ਼ਾਂ ਰੂਪੀ ਪਹਾੜੀਆਂ ਵਾਲਾ ਕਠਨ ਸੰਸਾਰ ਰੂਪੀ ਸਮੁੰਦਰ ਹੈ, ਇਸ ਵਿੱਚੋਂ ਕੱਢ ਲੈਣਾ ਕਰੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ ਵਾਹਿਗੁਰੂ ਜੀ, ਮੈਂ ਜਨ ਦਾਸ ਸਦਾ ਸੈਂਕੜੇ ਵਾਰੀ ਤੇਰੇ ਤੋਂ ਬਲਿਹਾਰ ਕੁਰਬਾਨ ਜਾਂਦਾ ਹਾਂ। ਮਾਲੀ ਗਉੜਾ ਮਹੱਲਾ ਪੰਜਵਾ। ਮਨ ਤਨ ਬਸ ਰਹੇ ਗੋਪਾਲ। ਹੇ ਗੋਪਾਲ, ਪ੍ਰਿਥਵੀ ਦੇ ਪਾਲਕ ਪਰਮੇਸ਼ਰ, ਤੁਸੀਂ ਮੇਰੇ ਮਨ ਤੇ ਤਨ ਸਰੀਰ ਵਿੱਚ ਵਸ ਰਹੇ ਹੋ। ਦੀਨ ਬਾਂਧਵ ਭਗਤ ਵਛਲ ਸਦਾ ਸਦਾ ਕਿਰਪਾਲ। ਰਹਾਉ।
ਹੇ ਪਰਮੇਸ਼ਰ, ਤੁਸੀਂ ਦੀਨ ਗਰੀਬਾਂ ਦੇ ਬਾਂਧਵ ਸੰਬੰਧੀ ਹੋ, ਭਗਤ ਭਗਤੀ ਕਰਨ ਵਾਲੇ ਭਗਤਾਂ ਦੇ ਵਛਲ ਪਿਆਰੇ ਹੋ ਅਤੇ ਸਦਾ ਸਦਾ ਹਮੇਸ਼ਾ ਹਮੇਸ਼ਾ ਕਿਰਪਾਲੂ ਦਿਆਲੂ ਸਰੂਪ ਹੋ ਰਹਾਉ। ਆਦ ਅੰਤੇ ਮੱਧ ਤੂੰ ਹੈ, ਪ੍ਰਭ ਬਿਨਾ ਨਾਹੀ ਕੋਇ। ਹੇ ਪਰਮੇਸ਼ਰ, ਤੂੰ ਹੀ ਸਾਰੇ ਜੱਗ ਦਾ ਆਦ ਮੁੱਢ ਰੂਪ ਹੈ, ਤੂੰ ਹੀ ਮੱਧ ਵਿਚਕਾਰਲੇ ਮੱਧ ਕਾਲ ਵਿੱਚ ਹੈ ਅਤੇ ਤੂੰ ਹੀ ਅੰਤ ਕਾਲ ਭਾਵ ਜੱਗ ਦੇ ਪਰਲੋਂ ਕਾਲ ਵਿੱਚ ਹੋਵੇਂਗਾ। ਆਦ ਵਿੱਚ ਅਧਿਸ਼ਠਾਨ ਸਰੂਪ, ਮੱਧ ਵਿੱਚ ਵਿਆਪਕ ਰੂਪ ਤੇ ਅੰਤ ਵਿੱਚ ਸਿਧਾਂਤ ਰੂਪ ਵੀ ਤੂੰ ਆਪ ਹੀ ਹੈ। ਹੇ ਪ੍ਰਭੂ ਪਿਆਰੇ ਪਰਮੇਸ਼ਰ, ਤੇਰੇ ਬਗੈਰ ਹੋਰ ਕੋਈ ਵੀ ਸੰਸਾਰ ਵਿੱਚ ਨਹੀਂ ਹੈ। ਪੂਰ ਰਹਿਆ ਸਗਲ ਮੰਡਲ ਏਕ ਸੁਆਮੀ ਸੋਏ। ਹੇ ਪਰਮੇਸ਼ਰ, ਸਾਰੇ ਮੰਡਲ ਗੋਲਾਕਾਰ ਘੇਰੇ ਸੰਸਾਰ ਵਿੱਚ ਤੂੰ ਹੀ ਪਰਿਪੂਰਨ ਹੋ ਰਿਹਾ ਹੈ ਅਤੇ ਇੱਕੋ ਤੂੰ ਹੀ ਸਾਰਿਆਂ ਦਾ ਸੁਆਮੀ ਮਾਲਕ ਹੈ ਅਤੇ ਸਾਰਿਆਂ ਤੋਂ ਸੋਏ ਸ਼ੋਭਾ ਕਰਾਉਣੇ ਯੋਗ ਹੈ। ਸਾਰਿਆਂ ਦੀ ਸ਼ੋਭਾ ਦੇ ਅੰਦਰ ਵਸਿਆ ਹੋਇਆ, ਸਾਰਿਆਂ ਨੂੰ ਆਪਣੀ ਪ੍ਰਾਪਤੀ ਦੀ ਸੋਏ ਖਬਰ ਦੇਣ ਵਾਲਾ ਹੈ। ਕਰਨ ਹਰ ਜਸ ਨੇਤਰ ਦਰਸ਼ਨ ਰਸਨ ਹਰ ਗੁਣ ਗਾਉ। ਪਾਤਸ਼ਾਹ ਫਰਮਾਉਂਦੇ, ਹੇ ਪਰਮੇਸ਼ਰ, ਅਸ ਐਸੀ ਕਿਰਪਾ ਕਰੋ ਕਿ ਤੇਰੇ ਜਸ ਕੀਰਤਨ ਦੀਆਂ ਧੁਨਾਂ ਮੇਰੇ ਕਰਨ ਹੁੰਦਾ ਕੰਨਾਂ ਵਿੱਚ ਪੈਂਦੀਆਂ ਰਹਿਣ, ਕੰਨਾਂ ਨਾਲ ਤੇਰੇ ਜਸ ਨੂੰ ਸੁਣਨਾ ਕਰਾਂ ਅਤੇ ਨੇਤਰ ਦਰਸ਼ਨ ਅੱਖਾਂ ਨਾਲ ਤੇਰੇ ਦਰਸ਼ਨ ਦੀਦਾਰ ਕਰਦਾ ਰਹਾਂ ਅਤੇ ਪਰਮੇਸ਼ਰ ਰਸਨ ਹਰ ਗੁਣ ਗਾਓ, ਇਸ ਜੀਭਾ ਦੇ ਨਾਲ ਤੇਰੇ ਗੁਣਾਂ ਨੂੰ ਗਾਉਣਾ ਕਰਾਂ। ਬਲਿਹਾਰ ਜਾਏ ਸਦਾ ਠਾਕੁਰ ਦੇਹ ਆਪਣਾ ਨਾਉ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਮੈਂ ਹਮੇਸ਼ਾ ਆਪ ਜੀ ਦੇ ਉੱਪਰੋਂ ਬਲਿਹਾਰ ਕੁਰਬਾਨ ਜਾਂਦਾ ਹਾਂ। ਆਪ ਜੀ ਕਿਰਪਾ ਕਰਕੇ ਮੈਨੂੰ ਆਪਣਾ ਅੰਮ੍ਰਿਤ ਨਾਮ ਦੇਣਾ ਕਰੋ ਤਾਂ ਕਿ ਮੈਂ ਸਿਮਰਨ ਕਰਕੇ ਨਿਹਾਲ ਹੋ ਜਾਵਾਂ। ਮਾਲੀ ਗਉੜਾ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਰਾਗ ਮਾਲੀ ਗਉੜੇ ਵਿੱਚ ਭਗਤ ਨਾਮਦੇਵ ਜੀ ਦੀ ਬਾਣੀ ਪਹਿਲਾ ਮੰਗਲ ਕਰਦਿਆਂ ਭਾਈ ਗੁਰਦਾਸ ਜੀ ਦੇ ਪਾਸੋਂ ਲਿਖਾਉਂਦੇ ਆ। ਇੱਕ ਅਦੁੱਤੀ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਭਗਤ ਨਾਮਦੇਵ ਜੀ ਦੇ ਕੋਲ ਇੱਕ ਕ੍ਰਿਸ਼ਨ ਭਗਵਾਨ ਦਾ ਉਪਾਸ਼ਕ ਆ ਕੇ ਕਹਿਣ ਲੱਗਾ ਕਿ ਹੇ ਭਗਤ ਜੀ, ਮੈਂ ਕ੍ਰਿਸ਼ਨ ਭਗਵਾਨ ਜੀ ਉਪਾਸਨਾ ਕਿਸ ਪ੍ਰਕਾਰ ਕਰਾਂ, ਕਿਰਪਾ ਕਰਕੇ ਮੈਨੂੰ ਦੱਸਣਾ ਕਰੋ। ਭਗਤ ਨਾਮਦੇਵ ਜੀ ਸਰਗੁਣ ਦੇ ਉਪਾਸ਼ਕ ਦੀ ਇਹ ਗੱਲ ਸੁਣ ਕੇ ਸ਼ਬਦ ਉਚਾਰਨ ਕਰਦੇ ਆ।
ਧੰਨ ਧੰਨ ਓ ਰਾਮ ਬੇਨ ਬਾਜੈ। ਹੇ ਭਾਈ, ਉਹ ਕਹੀਏ ਉਹ ਰਾਮ ਬਲਹਾਰ ਦੇ ਬਲਰਾਮ ਦੇ ਭਰਾ ਕ੍ਰਿਸ਼ਨ ਜੀ ਜੋ ਬੇਨ ਬੰਸਰੀ ਵਜਾਉਂਦੇ ਸਨ, ਧੰਨ ਧੰਨ ਧੰਨਤਾ ਦੇ ਯੋਗ ਸਨ। ਜਦੋਂ ਦੁਆਪਰ ਵਿੱਚ ਕ੍ਰਿਸ਼ਨ ਜੀ ਬਿੰਦਰਾਬਨ ਵਿੱਚ ਰਿਹਾ ਕਰਦੇ ਸਨ, ਤਦੋਂ ਸਾਰੇ ਲੋਕ ਧੰਨ ਕ੍ਰਿਸ਼ਨ ਜੀ, ਧੰਨ ਕ੍ਰਿਸ਼ਨ ਜੀ ਕਹਿੰਦੇ ਸਨ ਕਿ ਜੋ ਰਾਮਚੰਦਰ ਜੀ ਤ੍ਰੇਤੇ ਵਿੱਚ ਹੋਏ ਸਨ, ਉਹੀ ਦੁਆਪਰ ਵਿੱਚ ਕ੍ਰਿਸ਼ਨ ਰੂਪ ਹੋ ਕੇ ਬੰਸਰੀ ਵਜਾ ਰਹੇ, ਅਥਵਾ ਉਹ ਬੰਸਰੀ ਵਜਾਉਣ ਵਾਲੇ ਰਾਮ ਕ੍ਰਿਸ਼ਨ ਜੀ ਧੰਨ ਸਨ, ਧੰਨ ਸਨ। ਮਦਰ ਮਦਰ ਧੁਨ ਅਨਹਤ ਗਾਜੈ ਰਹਾਉ। ਹਾਂ, ਜਿਸ ਬੰਸਰੀ ਦੀ ਮਦਰ ਮਿੱਠੀ ਮਿੱਠੀ ਸੋਹਣੀ ਧੁਨੀ ਅਨਹਤ ਨਾਸ਼ ਤੋਂ ਰਹਿਤ ਗਾਜੈ ਗਰਜ ਪੈ ਰਹੀ ਸੀ ਰਹਾਉ। ਧੰਨ ਧੰਨ ਮੇਘਾ ਰੋਮਾਵਲੀ, ਧੰਨ ਧੰਨ ਕ੍ਰਿਸ਼ਨ ਓਢੈ ਕਾਂਬਲੀ। ਉਹ ਮੇਘਾ ਕਹੀਏ ਮੇਂਢੇ ਦੇ ਰੋਮਾਵਲੀ ਰੋਮਾਂ ਦੀ ਆਵਲੀ, ਰੋਮਾਂ ਦਾ ਸਮੁਦਾਇ ਭਾਵ ਉੱਨ ਵੀ ਧੰਨ ਧੰਨਤਾ ਦੇ ਯੋਗ ਸੀ, ਮੇਢਾ ਵੀ ਧੰਨ ਧੰਨ ਸੀ ਤੇ ਉਸ ਦੀ ਰੋਮਾਵਲੀ ਵੀ ਧੰਨ ਸੀ, ਜਿਨ੍ਹਾਂ ਰੋਮਾਂ ਦੀ ਕੰਬਲੀ ਬਣੀ ਸੀ। ਜਿਸ ਕਾਂਬਲੀ ਕੰਬਲੀ ਨੂੰ ਕ੍ਰਿਸ਼ਨ ਜੀ ਓਢੈ ਪਹਿਨਦੇ ਸੀ, ਉਹ ਵੀ ਧੰਨ ਧੰਨ ਸੀ। ਕ੍ਰਿਸ਼ਨ ਜੀ ਵੀ ਧੰਨ ਸੀ ਤੇ ਉਹ ਕੰਬਲੀ ਵੀ ਧੰਨ ਸੀ ਜਿਸ ਨੂੰ ਕ੍ਰਿਸ਼ਨ ਜੀ ਪਹਿਨਦੇ ਸਨ। ਧੰਨ ਧੰਨ ਤੂੰ ਮਾਤਾ ਦੇਵਕੀ, ਜਿਹ ਗ੍ਰਹਿ ਰਮਈਆ ਕਵਲਾਪਤੀ। ਬਿੰਦਰਾ ਬਨ ਵਾਸੀ ਲੋਕ ਉਦੋਂ ਕਹਿੰਦੇ ਸਨ ਕਿ ਹੇ ਮਾਤਾ ਦੇਵਕੀ, ਤੂੰ ਧੰਨ ਹੈ, ਤੂੰ ਧੰਨ ਹੈ, ਜਿਸ ਦੇ ਗ੍ਰਹਿ ਘਰ ਰਮਈਆ ਰਮੇ ਹੋਏ ਕਵਲਾਪਤੀ ਮਾਇਆ ਦੇ ਪਤੀ ਵਿਸ਼ਨੂੰ ਭਗਵਾਨ ਦਾ ਅਵਤਾਰ ਸੋਲਾਂ ਕਲਾਂ ਸੰਪੰਨ ਕ੍ਰਿਸ਼ਨ ਜੀ ਪੈਦਾ ਹੋਏ ਸਨ। ਧੰਨ ਧੰਨ ਬਨ ਖੰਡ ਬਿੰਦਰਾ ਬਨਾ, ਜਹ ਖੇਲੈ ਸ੍ਰੀ ਨਾਰਾਇਣਾ। ਉਸ ਵੇਲੇ ਬਨ ਖੰਡ ਜੰਗਲ ਦਾ ਹਿੱਸਾ ਬਿੰਦਰਾ ਬਨਾ ਸਥਾਨ ਵੀ ਧੰਨ ਸੀ। ਵਿਸ਼ਨੂੰ ਦੇ ਅਵਤਾਰ ਸ੍ਰੀ ਨਾਰਾਇਣ ਕ੍ਰਿਸ਼ਨ ਜੀ ਜਿੱਥੇ ਬਿੰਦਰਾ ਬਨ ਅੰਦਰ ਬਾਲਕ ਅਵਸਥਾ ਵਿੱਚ ਖੇਡਦੇ ਸਨ, ਰਾਸ ਆਦਿਕ ਪਾਉਣ ਰੂਪ ਖੇਲੇ ਖੇਡਦੇ ਸਨ। ਬੇਨ ਬਜਾਵੈ ਗੋਧਨ ਚਰੈ, ਨਾਮੇ ਕਾ ਸੁਆਮੀ ਆਨੰਦ ਕਰੈ। ਕ੍ਰਿਸ਼ਨ ਜੀ ਦੁਆਪਰ ਵਿੱਚ ਬੇਨ ਬੰਸਰੀ ਵਜਾਉਂਦੇ ਸੀ ਤੇ ਗੋਧਨ ਗਊਆਂ ਨੂੰ ਚਰਾਉਂਦੇ ਸੀ, ਚਾਰਦੇ ਸੀ। ਭਾਵ ਗਊਆਂ ਵੀ ਧੰਨ ਸਨ ਤੇ ਕ੍ਰਿਸ਼ਨ ਜੀ ਦੇ ਨਾਲ ਗਊਆਂ ਨੂੰ ਚਾਰਨ ਵਾਲੇ ਗਵਾਲੇ ਵੀ ਧੰਨ ਸਨ। ਸੋ ਭਗਤ ਨਾਮਦੇਵ ਜੀ ਦਾ ਅੱਗੇ ਦੂਸਰਾ ਸ਼ਬਦ ਪ੍ਰਾਰੰਭ ਹੋ ਰਿਹਾ ਹੈ। ਭਗਤ ਨਾਮਦੇਵ ਜੀ ਦੀ ਮਾਤਾ ਨੇ ਪੁੱਤਰ ਪ੍ਰਾਪਤੀ ਲਈ ਈਸ਼ਰ ਦੀ ਉਪਾਸ਼ਨਾ ਕੀਤੀ ਸੀ ਅਤੇ ਉਪਾਸ਼ਨਾ ਕਰਨ ਤੋਂ ਭਗਤ ਨਾਮਦੇਵ ਜੀ ਦੀ ਉਤਪਤੀ ਹੋਈ। ਇਸੇ ਕਰਕੇ ਭਗਤ ਜੀ ਪਰਮੇਸ਼ਰ ਨੂੰ ਪਿਤਾ ਰੂਪ ਕਰਕੇ ਕਥਨ ਕਰਦੇ ਆ।
ਮੇਰੋ ਬਾਪ ਮਾਧੋ ਤੂੰ ਧਨ ਕੇਸਉ ਸਾਂਵਲਿਓ ਬੀਠ ਲਾਏ ਰਹਾਉ। ਹੇ ਮੇਰੇ ਬਾਪ ਪਿਤਾ ਤੇ ਮਾਧੋ ਮਾਇਆ ਦੇ ਪਤੀ ਪਰਮੇਸ਼ਰ, ਤੂੰ ਧੰਨਤਾ ਦੇ ਯੋਗ ਹੈ। ਕੇਸਉ, ਕੇਸਉ ਕਹੀਏ ਕੇਸਾਂ ਧਾਰੀ ਹੈ। ਕੇਸੋ ਭਾਵ ਚਲਿੱਤਰ ਕੌਤਕ ਕਰਨ ਵਾਲਾ ਹੈ, ਪੰਜਾਂ ਪਾਣੀ ਆਦਿ ਪੰਜਾਂ ਤੱਤਾਂ ਵਿੱਚ ਬਿਰਾਜਮਾਨ ਹੋਣ ਵਾਲਾ ਹੈ। ਅਤੇ ਬੀਠ ਲਾਏ ਪਰਮੇਸ਼ਰ ਤੂੰ ਸਾਂਵਲਿਓ ਸਿਆਮ ਰੂਪ ਧਾਰਨ ਕਰਨ ਵਾਲਾ ਹੈ। ਰਹਾਉ ਬਿਸਰਾਮ ਦੇ ਕੇ ਫਰਮਾਉਂਦੇ ਆ। ਕਰ ਧਰੇ ਚੱਕਰ ਬੈਕੁੰਠ ਤੇ ਆਏ, ਗਜ ਹਸਤੀ ਕੇ ਪ੍ਰਾਨ ਉਧਾਰੀਅਲੇ। ਹੇ ਪਰਮੇਸ਼ਰ, ਜਿਸ ਵੇਲੇ ਹਰੀ ਹਰ ਖੇਤਰ ਵਿੱਚ ਹਾਥੀ ਨੂੰ ਤੇਂਦੂਏ ਨੇ ਪਕੜ ਲਿਆ ਸੀ ਤੇ ਹਾਥੀ ਨੇ ਪਰਾ ਬਾਣੀ ਦੁਆਰਾ ਤੇਰੇ ਨਾਮ ਨੂੰ ਉਚਾਰਨ ਕੀਤਾ ਸੀ, ਉਸ ਵੇਲੇ ਤੁਸੀਂ ਸਰਗੁਣ ਸਰੂਪ ਵਿੱਚ ਕਰ ਹੱਥਾਂ ਵਿੱਚ ਸੁਦਰਸ਼ਨ ਚੱਕਰ ਧਾਰਨ ਕਰਕੇ ਬੈਕੁੰਠ ਤੋਂ ਹਾਥੀ ਦੀ ਰੱਖਿਆ ਕਰਨ ਵਾਸਤੇ ਆਏ ਸੀ ਤੇ ਗਜ ਹਸਤੀ ਵੱਡੇ ਹਾਥੀ ਐਰਾਵਤ ਹਾਥੀ ਦੇ ਪ੍ਰਾਣਾਂ ਨੂੰ ਉਧਾਰੀਅਲੇ ਬਚਾ ਲਿਆ ਸੀ। ਦੋ ਸਾਸਨ ਕੀ ਸਭਾ ਦਰੋਪਦੀ ਅੰਬਰ ਲੇਤ ਉਬਾਰੀਅਲੇ। ਹੇ ਪ੍ਰਭੂ, ਦੋ ਸਾਸਨ, ਦੋ ਕਠਨ ਸਾਸਨ ਤਾੜਨਾ ਵਾਲੇ ਦੁਰਯੋਧਨ ਦੀ ਸਭਾ ਵਿੱਚ ਜਦ ਦੁਸ਼ਾਸਨ ਨੌਕਰ ਦ੍ਰੋਪਦੀ ਦੇ ਬਸਤਰ ਉਤਾਰਨ ਲੱਗੇ ਸੀ, ਤਦ ਤੂੰ ਉਸ ਨੂੰ ਉਬਾਰੀਅਲੇ ਬਚਾਉਣਾ ਕੀਤਾ, ਭਾਵ ਬੇਪਰਦ ਨਹੀਂ ਹੋਣ ਦਿੱਤਾ, ਉਹਨੂੰ ਉਬਾਰੀਅਲੇ ਬਚਾ ਲਿਆ ਸੀ। ਇਸੇ ਪ੍ਰਕਾਰ ਅਗਿਆਨ ਰੂਪੀ ਦੁਸ਼ਾਸਨ ਦੀ ਆਸਰੀ ਸੰਪਦਾ ਰੂਪੀ ਸਭਾ ਵਿੱਚ ਸੁਰਤ ਰੂਪੀ ਦ੍ਰੋਪਦੀ ਦੇ ਸ਼ੁਭ ਗੁਣਾਂ ਰੂਪੀ ਬਸਤਰ ਲਹੀ ਜਾ ਰਹੇ ਹਨ, ਭਾਵ ਸ਼ੁਭ ਗੁਣਾਂ ਨੂੰ ਨਾਸ਼ ਕਰੀ ਜਾਂਦੇ ਆ। ਪਰ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਦਾ ਸਿਮਰਨ ਕੀਤਾ ਹੈ, ਉਹ ਪ੍ਰਭੂ ਨਾਮ ਨੇ ਉਬਾਰੀਅਲੇ ਉਬਾਰ ਲਏ, ਬਚਾ ਲਏ ਹਨ, ਉਹਨਾਂ ਨੂੰ ਨਾਮ ਰੂਪੀ ਪਰਦੇ ਦੇ ਨਾਲ ਢੱਕ ਲਿਆ ਹੈ। ਗੋਤਮ ਨਾਰ ਅਹਲਿਆ ਤਾਰੀ, ਗੋਤਮ ਨਾਰ ਅਹਲਿਆ ਤਾਰੀ, ਪਾਵਕ ਪਾਵਨ ਕੇਤਕ ਤਾਰੀਅਲੇ। ਹੁਣ ਅੱਗੇ ਹੋਰ ਪ੍ਰਮਾਣ ਦਿੰਦੇ ਹੈ, ਪਰਮੇਸ਼ਰ ਤੂੰ ਗੌਤਮ ਰਿਖੀ ਦੀ ਨਾਰ ਇਸਤਰੀ ਅਹਲਿਆ ਵੀ ਤਾਰੀ ਤਾਰਨਾ ਕੀਤੀ ਸੀ ਅਤੇ ਹੋਰ ਵੀ ਕੇਤਕ ਕਿਤਨੇ ਪਾਪੀ ਪਾਵਨ ਪਵਿੱਤਰ ਜੀਵਨ ਵਾਲੇ ਬਣਾ ਕੇ ਤਾਰ ਦਿੱਤੇ ਹਨ। ਐਸਾ ਅਦਮ ਅਜਾਤ ਨਾਮਦੇਵ ਤਉ ਸਰਨਾਗਤ ਆਈਅਲੇ। ਹੇ ਪਰਮੇਸ਼ਰ, ਮੈਂ ਨਾਮਦੇਵ ਨਾਮਦੇਵ ਵੀ ਅਜਿਹਾ ਅਦਮ ਨੀਚ ਤੇ ਅਜਾਤ ਜਾਤ ਤੋਂ ਹੀਣਾ ਤੇਰੀ ਸਰਨਾਗਤ ਓਟ ਵਿੱਚ ਆਇਆ ਹਾਂ, ਮੇਰਾ ਵੀ ਉਧਾਰ ਕਰੋ। ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ ਰਹਾਉ।
ਸੋ ਅਗਲਾ ਤੀਸਰਾ ਸ਼ਬਦ ਪ੍ਰਾਰੰਭ ਹੋਇਆ ਹੈ, ਸਭੈ ਘਟ ਰਾਮ ਬੋਲੇ। ਹੇ ਭਾਈ, ਸਾਰਿਆਂ ਘਟਾਂ ਹਿਰਦਿਆਂ ਵਿੱਚ, ਚਾਰ ਖਾਣੀਆਂ ਦੇ ਸਾਰੇ ਘਟ ਸਰੀਰਾਂ ਵਿੱਚ ਪਰਮੇਸ਼ਰ ਹੀ ਬੋਲ ਰਿਹਾ ਹੈ। ਪਿੱਛੇ ਭੂਤਕਾਲ ਵਿੱਚ ਸਾਰੇ ਸਰੀਰਾਂ ਵਿੱਚ ਰਾਮ ਬੋਲ ਰਿਹਾ ਸੀ, ਹੁਣ ਵਰਤਮਾਨ ਸਮੇਂ ਵਿੱਚ ਵੀ ਰਾਮ ਪਰਮੇਸ਼ਰ ਬੋਲ ਰਿਹਾ ਅਤੇ ਅੱਗੇ ਭਵਿੱਖਤ ਕਾਲ ਵਿੱਚ ਵੀ ਉਹੀ ਬੋਲੇਗਾ। ਰੇ ਤੋਂ ਭਾਵ ਹੇ ਭਾਈ, ਰਾਮ ਪਰਮੇਸ਼ਰ ਤੋਂ ਬਗੈਰ ਕੌਣ ਬੋਲ ਸਕਦਾ ਹੈ? ਭਾਵ ਉਸ ਦੀ ਚੇਤਨ ਸੱਤਾ ਤੋਂ ਬਗੈਰ ਕੋਈ ਵੀ ਨਹੀਂ ਬੋਲ ਸਕਦਾ। ਰਹਾਉ। ਏਕਲ ਮਾਟੀ ਕੁੰਜਰ ਚੀਟੀ ਭਾਜਨ ਹੈ ਬਹੁ ਨਾਨਾ ਰੇ। ਸੋ ਨਾਨਾ ਨੂੰ ਥੋੜ੍ਹਾ ਜਿਹਾ ਭਾਰਾ ਬੋਲਣਾ, ਜਿਹੜਾ ਮਗਰਲਾ ਨੰਨਾ ਉਹਦੇ ਪੈਰ 'ਚ ਹਲੰਤ ਲੱਗੀ ਹੈ। ਨਾਨਾ। ਹੇ ਭਾਈ, ਜਿਵੇਂ ਏਕਲ ਇੱਕੋ ਮਿੱਟੀ ਕੁੰਜਰ ਹਾਥੀ ਤੇ ਚੀਟੀ ਕੀੜੀਆਂ, ਚੀਟੀ ਚਿੜੀਆਂ ਤੇ ਬਹੁਤ ਹੀ ਨਾਨਾ ਪ੍ਰਕਾਰ ਦੇ ਚੁਰਾਸੀ ਲੱਖ ਜੂਨਾਂ ਰੂਪੀ ਭਾਜਨ ਭਾਂਡਿਆਂ ਵਿੱਚ ਸਮਾ ਰਹੀ ਆ। ਭਾਵ ਚਾਰ ਖਾਣੀਆਂ ਦੇ ਜੀਵਾਂ ਦੇ ਸਰੀਰ ਰੂਪੀ ਭਾਂਡੇ ਮਿੱਟੀ ਆਦਿ ਪੰਜਾਂ ਤੱਤਾਂ ਨਾਲ ਬਣਾਉਣੇ ਕੀਤੇ ਆ। ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਇਸੇ ਪ੍ਰਕਾਰ ਅਸਥਾਵਰ ਹੁੰਦਾ ਇੱਕ ਥਾਂ ਖੜੇ ਰਹਿਣ ਵਾਲੇ ਪਹਾੜ ਬ੍ਰਿਛ ਆਦਿ, ਜੰਗਮ ਹੁੰਦਾ ਪੈਰਾਂ ਨਾਲ ਤੁਰਨ ਵਾਲੇ ਮਨੁੱਖ ਪਸ਼ੂ ਪੈਰਾਂ ਆਦਿ, ਕੀੜੇ ਖੰਭਾਂ ਤੋਂ ਬਗੈਰ ਜਿਹੜੇ ਖੰਭਾਂ ਤੇ ਪੈਰਾਂ ਨਾਲ ਉੱਡਣ ਵਾਲੇ, ਅਤੇ ਪਤੰਗਮ ਪਤੰਗੇ ਆਦਿ ਸਾਰਿਆਂ ਘਟਾਂ ਘਟਾਂ ਵਿੱਚ ਰਾਮ ਪਰਮੇਸ਼ਰ ਹੀ ਸਮਾ ਰਿਹਾ। ਏਕਲ ਚਿੰਤਾ ਰਾਖ ਅਨੰਤਾ ਔਰ ਤਜੋ ਸਭ ਆਸਾ ਰੇ। ਰੇ ਤੋਂ ਭਾਵ ਹੇ ਭਾਈ, ਹੋਰ ਸਾਰੀਆਂ ਆਸਾਂ ਨੂੰ ਛੱਡ ਕਰਕੇ ਏਕਲ ਇੱਕ ਗੱਲ ਦੀ ਚਿੰਤਾ ਹਿਰਦੇ ਵਿੱਚ ਰੱਖ ਕੇ ਅਨੰਤਾ ਬੇਅੰਤ ਪਰਮੇਸ਼ਰ ਦਾ ਚਿੰਤਨ ਕਰਿਆ ਕਰੋ। ਇੱਕੋ ਚਿੰਤਾ ਕਰੋ ਕਿ ਬੇਅੰਤ ਪਰਮੇਸ਼ਰ ਹੀ ਰਾਖ ਰੱਖਿਆ ਕਰਨ ਵਾਲਾ ਹੈ, ਵਾ ਇੱਕੋ ਪਰਮੇਸ਼ਰ ਨੂੰ ਹੀ ਸਾਰਿਆਂ ਦੀ ਰੱਖਿਆ ਕਰਨ ਦੀ ਚਿੰਤਾ ਹੈ। ਪ੍ਰਣਵੈ ਨਾਮਾ ਭਏ ਨਿਹਕਾਮਾ ਕੋ ਠਾਕੁਰ ਕੋ ਦਾਸਾ ਰੇ। ਭਗਤ ਨਾਮਦੇਵ ਜੀ ਪ੍ਰਣਵੈ ਬੇਨਤੀ ਪੂਰਵਕ ਕਥਨ ਕਰਦੇ ਆ ਕਿ ਅਸੀਂ ਤਾਂ ਨਿਹਕਾਮਾ ਸਭ ਕਾਮਨਾਵਾਂ ਤੋਂ ਰਹਿਤ ਹੋ ਗਏ, ਭਾਵ ਨਿਸ਼ਕਾਮ ਹੋ ਗਏ ਹਾਂ। ਹੁਣ ਗਿਆਨ ਦੀ ਪ੍ਰਾਪਤੀ ਹੋਣ ਕਰਕੇ ਕੌਣ ਸੁਆਮੀ ਤੇ ਕੌਣ ਦਾਸਾ ਸੇਵਕ ਹੈ, ਕੌਣ ਠਾਕੁਰ ਈਸ਼ਰ, ਕੌਣ ਦਾਸਾ ਜੀਵ, ਭਾਵ ਅਸੀਂ ਤਾਂ ਇੱਕੋ ਹੀ ਰੂਪ ਹੋ ਗਏ ਅਤੇ ਸਾਰਿਆਂ ਵਿੱਚ ਆਤਮਾ ਸਰੂਪ ਹੀ ਵੇਖਦੇ ਹਾਂ, ਐਸੀ ਏਕਤਾ ਪਾਈ ਹੈ। ਸੋ ਇੱਥੇ ਜੋ ਮਾਲੀ ਗਉੜਾ ਰਾਗ ਇਹ ਸਮਾਪਤ ਸੰਪੂਰਨ ਹੁੰਦਾ ਹੈ। ਇੱਥੋਂ ਤੱਕ ਜਿਹੜੇ ਭਗਤ ਨਾਮਦੇਵ ਜੀ ਦੇ ਸ਼ਬਦ ਜੋ ਉਹ ਤਿੰਨ ਆਏ ਹਨ। ਸੋ ਰਾਗ ਮਾਲੀ ਗਉੜਾ ਵਿੱਚ ਆਏ ਸ਼ਬਦਾਂ ਦਾ ਜੋ ਵੇਰਵਾ ਹੈ ਉਹ ਮਹੱਲਾ ਚੌਥਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਇਸ ਰਾਗ ਵਿੱਚ ਛੇ ਸ਼ਬਦ ਆਏ ਹਨ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਇਸ ਰਾਗ ਵਿੱਚ ਅੱਠ ਸ਼ਬਦ ਆਏ ਹਨ। ਸੋ ਜੋ ਹੁਣੇ ਆਪਾਂ ਪੜ੍ਹ ਕੇ ਹਟੇ ਹਾਂ, ਭਗਤ ਨਾਮਦੇਵ ਜੀ ਦੇ ਤਿੰਨ ਸ਼ਬਦ ਆਏ ਹਨ। ਇਸ ਦਾ ਕੁੱਲ ਜੋੜ ਜੋ ਸਤਾਰਾਂ ਬਣਦਾ ਹੈ। ਸੋ ਅੱਗੇ ਆਉਣ ਵਾਲੇ ਕੱਲ੍ਹ ਵਿੱਚ ਆਪਾਂ ਮਾਰੂ ਰਾਗ ਦੀ ਜੋ ਆਰੰਭਤਾ ਹੋ ਰਹੀ ਹੈ ਆਪ ਜੀ ਨਾਲ ਸਾਂਝ ਪਾਵਾਂਗੇ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।